Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦਾ ਮਾਹੌਲ ਵਿਗਾੜਨ ਤੇ ਅਮਨ ਸ਼ਾਂਤੀ ਭੰਗ ਕਰਨ ਨੂੰ ਲੈ ਕੇ ਕਈ ਜਿਹੜੇ ਆਰੋਪੀਆਂ ਵੱਲੋਂ Grenade Attack ਹੋਏ ਨੇ ਤੇ ਇਸ Grenade Attack ਨੂੰ ਹੱਲ ਕਰਦੇ ਹੋਏ ਕੱਲ Punjab Police ਦੇ ਡੀਜੀਪੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਦੱਸਿਆ ਗਿਆ ਕਿ ਜਿਹੜਾ ਜਲੰਧਰ ਦੇ ਵਿੱਚ Grenade Attack ਹੋਇਆ ਸੀ, ਉਸ ਅਟੈਕ ਨੂੰ ਕਿਵੇਂ ਅੰਜਾਮ ਦਿੱਤਾ ਗਿਆ ਹੈ। ਔਰ ਉਹਨਾਂ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ, ਜਿਹੜਾ ਇਹਦੇ ਵਿੱਚ ਮੁੱਖ ਜਿਹੜਾ ਆਰੋਪੀ ਸੀਗਾ ਉਸ ਨੂੰ ਫੜ ਲਿਆ ਗਿਆ ਹੈ ਔਰ ਜਿਸ ਨੂੰ ਲੈ ਕੇ ਕੱਲ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਨੂੰ ਲੈ ਕੇ ਪੜੋਸੀ ਮੁਲਕ ਵੱਲੋਂ ਉੱਥੇ ਦੀ ਜਿਹੜੀ ਏਜੰਸੀ ਹੈ ਆਈਐਸਆਈ ਵੱਲੋਂ ਜਿਹੜਾ ਕਿ ਕੁਝ ਗੈਂਗਸਟਰਾਂ ਨਾਲ ਮਿਲ ਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਲੈ ਕੇ Grenade Attack ਕੀਤੇ ਗਏ ਨੇ। ਫਿਲਹਾਲ ਅਸੀਂ ਇਸ ਸਮੇਂ ਮੌਜੂਦ ਆ ਜਲੰਧਰ ਹੁਸ਼ਿਆਰਪੁਰ ਰੋਡ ਤੇ, ਜਿੱਥੇ ਕਿ ਅੱਜ ਪੁਲਿਸ ਜਿਹੜਾ ਮੁੱਖ ਆਰੋਪੀ ਨੂੰ ਲੈ ਕੇ ਆਈ ਸੀਗੀ ਤੇ ਨਿਸ਼ਾਨਦੇਹੀ ਤੋਂ ਕੁਝ ਬੰਮਨੁਮਾ ਚੀਜ਼ ਜਿਹੜੀ ਪੁਲਿਸ ਨੂੰ ਬਰਾਮਦ ਹੋਈ ਹੈ। ਹਾਲਾਂਕਿ ਇਹਦੀ ਪੁਸ਼ਟੀ ਜਿਹੜਾ ਪੁਲਿਸ ਅਧਿਕਾਰੀ ਨਹੀਂ ਕਰ ਰਹੇ ਆ। ਫਿਲਹਾਲ ਇਹ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਹੁਸ਼ਿਆਰਪੁਰ ਰੋਡ ਦੀਆਂ ਨੇ ਔਰ ਇਸੇ ਇਲਾਕੇ ਦੇ ਆਸ-ਪਾਸ ਜਿਹੜੀ ਪੁਲਿਸ ਘੁੰਮਦੀ ਰਹੀ ਹੈ ਔਰ ਪੁਲਿਸ ਵੱਲੋਂ ਜਿਹੜਾ ਇੱਥੋਂ ਦੀ ਬੰਮਨੁਮਾ ਚੀਜ਼ ਜਿਹੜੀ ਬਰਾਮਦ ਕੀਤੀ ਗਈ ਹੈ। ਮੀਡੀਆ ਰਿਪੋਰਟਸ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਆਰੋਪੀ ਨੂੰ ਲਿਆ ਕੇ ਨਿਸ਼ਾਨਦੇਹੀ ਤੇ ਇਸ ਜਗ੍ਹਾ ਤੇ ਲਿਆਂਦਾ ਗਿਆ ਔਰ ਉਸ ਦੇ ਬਾਅਦ ਜਿਹੜਾ ਕਿ ਪੁਲਿਸ ਵੱਲੋਂ ਇੱਥੋਂ ਦੀ ਬੰਮਨੁਮਾ ਚੀਜ਼ ਜਿਹੜੀ ਬਰਾਮਦ ਕੀਤੀ ਗਈ ਹੈ। ਫਿਲਹਾਲ ਜਿਹੜਾ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇਸ ਦੀ ਪੁਸ਼ਟੀ ਨਹੀਂ ਕਰ ਰਹੇ, ਕੋਈ ਗੱਲਬਾਤ ਨਹੀਂ ਕਰ ਰਹੇ, ਮੀਡੀਆ ਤੋਂ ਦੂਰੀ ਬਣਾਏ ਹੋਏ ਨੇ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਹੋਰ ਵੀ ਕਈ ਜਗ੍ਹਾ ਤੇ ਜਿਹੜਾ ਅੱਜ ਰੇਡ ਕੀਤੀ ਗਈ ਹੈ ਔਰ ਉੱਥੋਂ ਵੀ ਕਈ ਜਿਹੜਾ ਸਮਾਨ ਬਰਾਮਦ ਕੀਤਾ ਗਿਆ ਹੈ। ਫਿਲਹਾਲ ਉਹਦੀ ਵੀ ਪੁਸ਼ਟੀ ਹਜੇ ਤੱਕ ਨਹੀਂ ਹੋ ਪਾਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੁੱਖ ਆਰੋਪੀ ਸੀਗਾ ਉਸ ਨੂੰ ਲੈ ਕੇ ਕੱਲ Punjab Police ਦੇ ਡੀਜੀਪੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਜਲੰਧਰ ਹੁਸ਼ਿਆਰਪੁਰ ਰੋਡ ਦੀਆਂ ਨੇ ਤੇ ਇੱਥੇ ਪੁਲਿਸ ਜਿਹੜੀ ਸਵੇਰੇ ਸੱਤ ਵਜੇ ਪਹਿਲਾਂ ਆਈ, ਉਸ ਦੇ ਬਾਅਦ ਫਿਰ ਦਸ ਵਜੇ ਦੇ ਆਸ-ਪਾਸ ਪੁਲਿਸ ਦੀ ਦੁਬਾਰਾ ਇੱਕ ਟੀਮ ਆਈ ਔਰ ਜਦੋਂ ਮੀਡੀਆ ਪਹੁੰਚੀ ਤੇ ਪੁਲਿਸ ਦੀ ਉਹ ਟੀਮ ਇੱਥੋਂ ਚਲੀ ਗਈ। ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇੱਥੇ ਕਿੰਨੇ ਕੁ ਵਜੇ ਪੁਲਿਸ ਆਈ ਸੀ ਤੇ ਤੁਸੀਂ ਕਿੰਨੇ ਵਜੇ ਦੇਖਿਆ ਉਹਨਾਂ ਨੂੰ ਤੇ ਕੀ ਪੁਲਿਸ ਇੱਥੇ ਜਾਂਚ ਕਰ ਰਹੀ ਸੀ?
ਸਰ, ਇੱਥੇ ਆ ਕੇ ਕੁਝ ਗੱਲ ਹੀ ਕੀਤੀ ਉਹਨਾਂ ਨੂੰ, ਹੋਰ ਕੋਈ ਨਹੀਂ। ਸਰ, ਪੰਜ ਮਿੰਟ ਰੁਕੀ ਪੁਲਿਸ ਇੱਥੇ।
ਅੱਛਾ।
ਬਸ, ਹੋਰ ਜ਼ਿਆਦਾ ਕੋਈ ਟਾਈਮ ਨਹੀਂ ਲਿਆ।
ਤੇ ਜਾਂਚ ਜੂੰਚ ਕਰ ਰਹੀ ਸੀ?
ਗੱਲ ਹਾਂ, ਉਹਨਾਂ ਉਹਨਾਂ ਨਹੀਂ ਕਰ ਰਹੇ ਜਿਹੜੇ ਬੰਦੇ ਖੜੇ ਸੀ ਇੱਥੇ, ਹੋਰ ਕੋਈ ਗੱਲ ਨਹੀਂ ਹੋਈ, ਕਿਉਂਕਿ ਅਸੀਂ ਤਾਂ ਥੋੜਾ ਸਾਈਡ ਤੇ ਖੜੇ ਸੀ। ਉਹਨਾਂ ਨੇ ਕੀ ਗੱਲ ਹੋਈ ਇਹ ਬਾਰੇ ਮੈਨੂੰ ਨਹੀਂ ਪਤਾ।
ਮਤਲਬ ਕਿ ਪੁਲਿਸ ਦੀ ਟੀਮ ਜਿਹੜੀ ਇੱਥੇ?
ਹਾਂ, ਪੁਲਿਸ ਨੇ, ਹਾਂ ਹਾਂ, ਇੱਥੇ ਜਿਪਸੀ ਆਈ ਸੀ ਉਹਨਾਂ ਦੀ, ਲੇਕਿਨ ਪੁਲਿਸ ਵਾਲਾ ਅਫਸਰ ਆਇਆ ਸੀ ਨਾਲ, ਉਹ ਗੱਲਬਾਤ ਕਰਕੇ ਉਹਨਾਂ ਦੇ ਨਾਲ ਪੰਜ ਦਸ ਮਿੰਟ ਕੇ ਚਲ ਗਿਆ।
ਅੱਛਾ, ਤੇ ਪੁਲਿਸ ਨੇ ਤੁਹਾਡੇ ਨਾਲ ਵੀ ਕਿਸੇ ਨਾਲ ਗੱਲਬਾਤ ਕੀਤੀ, ਆਮ ਲੋਕਾਂ ਨਾਲ?
ਨਾ, ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਬਸ ਉਹਨਾਂ ਦੇ ਨਾਲ ਹੀ ਗੱਲ ਹੋਈ। ਜਿਹੜੇ ਬੰਦੇ ਤੇ ਪੰਦਰਾਂ ਵੀਹ ਖੜੇ ਸੀ, ਉਹਨਾਂ ਨੇ ਗੱਲ ਕੀਤੀ, ਉਹ ਤੋਂ ਵਾਪਸ ਵਾਪਸ ਚਲ ਗਏ।
ਉਹ ਲੋਕ ਕੌਣ ਸੀਗੇ? ਮਤਲਬ ਅ, ਆਮ ਲੋਕ ਹੀ ਸੀਗੇ ਜਾਂ?
ਇਹ ਮੈਨੂੰ ਆਮ ਹੀ ਸੀ ਲੋਕ, ਜਿੱਦਾਂ ਕਿ ਦੋ ਗੱਡੀਆਂ 'ਚ ਆਏ ਸੀ, ਉੱਦਾਂ ਆਮ ਮਤਲਬ ਕਿ ਦਸ ਪੰਦਰਾਂ ਉੱਦਾਂ ਖੜੇ ਸੀ।
ਅੱਛਾ,
ਉਹਨਾਂ 'ਚ ਕੀ ਡਿਸਕਸ ਹੋਈ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ।
ਬਿਲਕੁਲ। ਸੋ ਇੱਥੇ ਜਿਹੜੇ ਲੋਕ ਨੇ, ਜਿਹੜਾ ਕੰਮਕਾਰ ਕਰ ਰਹੇ ਨੇ ਆਪਣਾ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਪੁਲਿਸ ਆਈ ਸੀਗੀ, ਕੁਝ ਲੋਕਾਂ ਨਾਲ ਗੱਲਬਾਤ ਹੋਈ ਹੈ ਔਰ ਉਸ ਦੇ ਬਾਅਦ ਪੁਲਿਸ ਇੱਥੋਂ ਚਲੀ ਗਈ ਹੈ। ਔਰ ਇਹ ਜਿਹੜੀ ਤਸਵੀਰਾਂ ਨੇ ਜਲੰਧਰ ਹੁਸ਼ਿਆਰਪੁਰ ਰੋਡ ਦੀਆਂ ਨੇ ਔਰ ਪੁਲਿਸ ਵੱਲੋਂ ਇੱਥੇ ਲਗਾਤਾਰ ਆ ਕੇ ਸਰਚ ਕੀਤਾ ਜਾ ਰਿਹਾ ਹੈ। ਹਾਲਾਂਕਿ ਮੀਡੀਆ ਤੋਂ ਜਿਹੜੀ ਦੂਰੀ ਬਣਾਈ ਗਈ ਹੈ ਪੁਲਿਸ ਵੱਲੋਂ, ਤਾਂ ਕਿ ਪੁਲਿਸ ਜਿਹੜਾ ਆਪਣੀ ਪੂਰੀ ਇਨਵੈਸਟੀਗੇਸ਼ਨ ਕਰ ਸਕੇ। ਤੇ ਉੱਥੇ ਹੀ ਸਾਨੂੰ ਪੁਲਿਸ ਸੋਰਸਸ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਕੁਝ ਬੰਬਨੁਮਾ ਚੀਜ਼ ਜਿਹੜੀ ਬਰਾਮਦ ਹੋਈ ਹੈ ਔਰ ਜਿਹੜਾ ਮ- ਮੁੱਖ ਆਰੋਪੀ ਸੀਗਾ, ਉਸ ਨੂੰ ਲੈ ਕੇ ਪੁਲਿਸ ਇੱਥੇ ਸਵੇਰੇ ਸੱਤ ਵਜੇ ਦੇ ਕਰੀਬ ਪਹਿਲਾਂ ਆਂਦੀ ਹੈ, ਉਸ ਦੀ ਨਿਸ਼ਾਨਦੇਹੀ ਤੇ ਇੱਥੋਂ ਦੀ ਸਮਾਨ ਬਰਾਮਦ ਕਰਦੀ ਹੈ, ਫਿਰ ਉਸ ਦੇ ਬਾਅਦ ਉਸ ਨੂੰ ਇੱਥੋਂ ਲੈ ਜਾਂਦੀ ਹੈ ਔਰ ਉਸ ਤੋਂ ਬਾਅਦ ਫਿਰ ਇੱਕ ਟੀਮ ਹੋਰ ਆਂਦੀ ਹੈ ਔਰ ਆ ਕੇ ਇੱਥੇ ਫਿਰ ਜਾਂਚ ਕਰਦੀ ਹੈ। ਔਰ ਉੱਥੇ ਹੀ ਜਿਹੜਾ ਆਰੋਪੀ ਦਾ ਨਾਮ ਦੱਸਿਆ ਗਿਆ ਹੈ ਸੈਦੁਲ ਅਮੀਨ ਹੈ, ਜਿਹਨੂੰ ਅ, ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਸੋਰਸਸ ਵੱਲੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਨੂੰ ਐਨਆਈਏ ਵੱਲੋਂ ਪਹਿਲਾਂ ਫੜਿਆ ਗਿਆ ਸੀਗਾ ਤੇ ਐਨਆਈਏ ਤੋਂ ਹੀ Punjab Police ਜਿਹੜਾ ਇਸ ਨੂੰ ਲੈ ਕੇ ਜਲੰਧਰ ਆਈ ਸੀ ਔਰ ਕੱਲ ਡੀਜੀਪੀ ਵੱਲੋਂ ਇਸ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਸ ਤੋਂ ਬਾਅਦ ਅ, ਜਿਹੜਾ ਇਹਦੀ ਨਿਸ਼ਾਨਦੇਹੀ ਨੂੰ ਲੈ ਕੇ ਪੁਸ਼ਟੀ ਨਹੀਂ ਹੋ ਰਹੀ ਹੈ। ਪੁਲਿਸ ਅਧਿਕਾਰੀ ਜਿਹੜਾ ਦੂਰੀ ਬਣਾਏ ਹੋਏ ਨੇ ਤੇ ਕਿਸੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪੁਲਿਸ ਅਧਿਕਾਰੀ ਇਸ ਨੂੰ ਲੈ ਕੇ ਕੋਈ ਗੱਲਬਾਤ ਵੀ ਨਹੀਂ ਕਰਦੇ ਨੇ। ਫਿਲਹਾਲ ਇਹ ਇਲਾਕਾ ਜਿਹੜਾ ਹੈ, ਇਹ ਤੁਸੀਂ ਦੇਖ ਸਕਦੇ ਹੋ, ਜਲੰਧਰ ਹੁਸ਼ਿਆਰਪੁਰ ਰੋਡ ਤੇ ਆ। ਇੱਥੋਂ ਹੀ ਕੋਈ ਸਮਾਨ ਬਰਾਮਦ ਹੋਇਆ ਹੈ ਜਿਸ ਨੂੰ ਲੈ ਕੇ ਪੁਲਿਸ ਖੁਲਾਸਾ ਨਹੀਂ ਕਰ ਰਹੀ। ਫਿਲਹਾਲ ਪੁਲਿਸ ਵੱਲੋਂ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਜਾ ਰਹੀ ਹੈ ਔਰ ਪੁਲਿਸ ਅਧਿਕਾਰੀ ਨਾਲ ਜੇ ਅਸੀਂ ਗੱਲਬਾਤ ਕਰਦੇ ਤੇ ਉਹ ਵੀ ਕੁਝ ਦੱਸਣ ਨੂੰ ਤਿਆਰ ਨਹੀਂ ਹੈ। ਇੱਥੇ ਦੁਕਾਨਦਾਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵੇਰੇ ਕਿੰਨੇ ਵਜੇ ਪਹਿਲਾਂ ਪੁਲਿਸ ਆਈ ਸੀਗੀ ਤੇ ਕਿੰਨੀ ਦੇਰ ਰਹੀ ਪੁਲਿਸ ਇੱਥੇ?
ਨਹੀਂ, ਜਦੋਂ ਮੈਂ ਆਇਆ ਪੁਲਿਸ ਇੱਥੇ ਸੀਗੀ ਉਹਨਾਂ ਅਹ ਸਾਢੇ ਕੁ ਸੱਤ ਨਾ ਪੁਲਿਸ ਇੱਥੇ ਸੀਗੀ ਜੀ।
ਮਤਲਬ ਸੱਤ ਵਜੇ ਦੇ ਆਸ-ਪਾਸ ਪੁਲਿਸ ਆ ਗਈ ਸੀ?
ਹਾਂ, ਪੁਲਿਸ ਆ ਗਈ, ਆ ਗਈ ਹੋਣੀ ਹੈ।
ਅੱਛਾ, ਤੇ ਕਿੰਨੀ ਕੁ ਫੋਰਸ ਸੀਗੀ ਉਸ ਸਮੇਂ ਪੁਲਿਸ ਦੀ?
ਪੁਲਿਸ ਦੇ ਮੇਰੇ ਖਿਆਲ ਛੇ ਸੱਤ ਜਣੇ ਸੀਗੇ ਪੁਲਿਸ ਦੇ।
ਅੱਛਾ, ਤੇ ਕਿਸੇ ਆਰੋਪੀ ਨੂੰ ਵੀ ਨਾਲ ਲੈ ਕੇ ਆਏ ਸੀ ਪੁਲਿਸ?
ਹਾਂ, ਇੰਨਾ ਧਿਆਨ ਨਹੀਂ ਦਿੱਤਾ ਉਹਦਾ। ਸਿਵਲ ਡਰੈਸ 'ਚ ਦੋ ਤਿੰਨ ਜਣੇ ਸੀਗੇ ਨਾਲ ਉਹਨਾਂ ਦੇ, ਸ਼ਾਇਦ ਉਹ ਹੋ ਸਕਦੇ ਆ, ਕਲੀਅਰ ਕਲੀਅਰ ਨਹੀਂ ਪਤਾ।
ਹੂੰ, ਅੱਛਾ, ਤੇ ਉਸ ਦੇ ਬਾਅਦ ਜਦੋਂ ਪੁਲਿਸ ਕਿੰਨੇ ਕੁ ਵਜੇ ਗਈ ਇੱਥੋਂ ਦੀ?
ਮਤਲਬ ਅੱਠ ਅੱਠ ਵਜੇ ਗਈ ਆ।
ਅੱਛਾ। ਤੇ ਉਸ ਦੇ ਬਾਅਦ ਫਿਰ ਦੁਬਾਰਾ ਪੁਲਿਸ ਆਈ?
ਅੱਠ ਵਜੇ ਤੱਕ ਗਈ ਆ। ਨਹੀਂ, ਦੁਬਾਰਾ ਨਹੀਂ ਆਈ।
ਜਿਹੜੇ ਦਸ ਵਜੇ ਦੇ ਕਰੀਬ ਜਿਹੜੀ ਪੁਲਿਸ ਇੱਥੇ ਆਈ ਹੈ ਸਿਵਲ ਡਰੈਸ ਦੇ ਵਿੱਚ?
ਉਹ ਦਸ ਵਜੇ ਦੇ ਕਰੀਬ ਨਹੀਂ, ਹਾਂ, ਉਹ ਤਾਂ ਸਿਵ- ਸਿਵਲ ਡਰੈਸ 'ਚ ਤਾਂ ਆਇਆ ਸੀਗਾ, ਉਹ ਪੁੱਛ ਕੇ ਗਏ ਆ।
ਹਾਂ।
ਅੱਠ ਨੰਬਰ ਚੌਂਕੀ ਤੋਂ ਆਏ ਸੀਗੇ।
ਹਾਂ।
ਪੁੱਛ ਕੇ ਗਏ ਆ ਬਸ। ਹੋਰ ਤੋਂ ਉਹ ਤੋਂ ਬਾਅਦ ਉਹ ਡਰੈਸ ਤੋਂ ਤਾਂ ਕੋਈ ਨਹੀਂ ਆਈ ਪੁਲਿਸ ਨੇ, ਪੁਲਿਸ ਦੀ ਗੱਡੀ ਕੋਈ ਨਹੀਂ ਆਈ।
ਲੋਕਾਂ ਨਾਲ ਵੀ ਇੱਥੇ ਗੱਲਬਾਤ ਕੀਤੀ, ਆਮ ਲੋਕਾਂ ਨੂੰ ਪੁੱਛਗਿੱਛ ਕੀਤੀ ਗਈ ਹੈ ਇੱਥੇ, ਇਹ ਵੀ ਪਤਾ ਲੱਗਾ?
ਹਾਂ ਹਾਂ, ਪੁੱਛਿਆ ਆ- ਆ- ਆਲੇ ਦੁਆਲੇ ਜਿੰਨਾ ਸਾਰਿਆਂ ਨਾਲ ਗੱਲਬਾਤ ਕੀਤੀ ਪੁਲਿਸ ਨੇ, ਬਾਕੀ ਉਹ ਹੁਣ ਦੇਖੋ ਉਹਨਾਂ ਨੂੰ ਕੀ ਪਤਾ।
ਇਸ ਰੋਡ ਤੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆ? ਆ ਜਿਹੜਾ ਮੇਨ ਰੋਡ ਹੈ ਜਲੰਧਰ ਹੁਸ਼ਿਆਰਪੁਰ ਰੋਡ?
ਇਸ ਰੋਡ ਤੇ ਤਾਂ ਇੱਕ ਤਾਂ ਪੁਲ ਦੇ ਕੋਲ ਆ ਤੇ ਜਾਂ ਫਿਰ ਅੱਗੇ ਹੋਣੇ ਆ, ਜਾਂ ਸ- ਜਾਂ ਨਸ਼ਾ ਮੁਕਤੀ ਕੇਂਦਰ ਹੈ, ਇਹਦਾ ਕੈਮਰਾ ਲੱਗਾ, ਸ਼ਾਇਦ ਇਹ ਕਵਰ ਕਰ ਰਿਹਾ ਹੋਵੇ ਸੜਕ ਨੂੰ।
ਹੂੰ। ਅੱਛਾ, ਨਸ਼ਾ ਮੁਕਤੀ ਕੇਂਦਰ ਤੇ ਹੈਗਾ ਆ?
ਹਾਂ, ਕੈਮਰਾ ਹੈਗਾ ਸ਼ਾਇਦ।
ਅੱਛਾ।
ਕਹਿੰਦੇ ਉਹ ਕਵਰ ਕਰ ਰਿਹਾ ਸ਼ਾਇਦ ਸ- ਸੜਕ ਸੜਕ ਨੂੰ ਕਵਰ ਕਰ ਰਿਹਾ।
ਮਤਲਬ ਚਾਰੋਂ ਪਾਸੇ ਉਹਦੇ ਕੈਮਰੇ ਲੱਗੇ ਹੋਏ ਆ ਨਸ਼ਾ ਮੁਕਤੀ ਕੇਂਦਰ ਦੇ।
ਹਾਂ, ਲ- ਲ- ਲੱਗਿਆ ਹੋਇਆ।
ਤੇ ਹੋ ਸਕਦਾ ਹੈ ਕਿ ਪੁਲਿਸ ਉਹ ਉਸੇ ਕੈਮਰੇ ਦੀ ਮਦਦ ਨਾਲ ਆਰੋਪੀ ਨੂੰ ਲੈ ਕੇ ਇੱਥੇ ਪਹੁੰਚੀ ਹੈ।
ਸ਼ਾਇਦ।
ਤੇ ਤੁਹਾਡੇ ਨਾਲ ਵੀ ਗੱਲਬਾਤ ਹੋਈ ਪੁਲਿਸ ਦੀ?
ਨਹੀਂ ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ।
ਬਿਲਕੁਲ, ਸੋ ਇਹ ਦੁਕਾਨਦਾਰ ਸੀ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਕਿਉਂਕਿ ਪੁਲਿਸ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰ ਰਹੀ ਹੈ, ਲੇਕਿਨ ਇੰਨਾ ਜ਼ਰੂਰ ਜਿਹੜਾ ਹੁਣ ਕਨਫਰਮ ਹੋ ਗਿਆ ਹੈ ਕਿ ਪੁਲਿਸ ਇੱਥੇ ਮੁੱਖ ਆਰੋਪੀ ਨੂੰ ਲੈ ਕੇ ਆਈ ਸੀ ਔਰ ਨਿਸ਼ਾਨਦੇਹੀ ਨੂੰ ਲੈ ਕੇ ਉਸ ਨੂੰ ਇੱਥੇ ਲਿਆਂਦਾ ਗਿਆ ਔਰ ਇੱਥੇ ਦੀ ਜਿਹੜੀ ਬੰਬਨੁਮਾ ਚੀਜ਼ ਬਰਾਮਦ ਕੀਤੀ ਗਈ ਹੈ। ਫਿਲਹਾਲ ਪੁਲਿਸ ਅਧਿਕਾਰੀਆਂ ਵੱਲੋਂ ਮੀਡੀਆ ਤੋਂ ਦੂਰੀ ਬਣਾਈ ਗਈ ਹੈ ਔਰ ਪੁਲਿਸ ਇਸ ਬਾਰੇ ਹਜੇ ਕੋਈ ਵੀ ਪੁਸ਼ਟੀ ਨਹੀਂ ਕਰ ਰਹੀ, ਕੋਈ ਗੱਲਬਾਤ ਨਹੀਂ ਕਰ ਰਹੀ ਹੈ। ਹੋ ਸਕਦਾ ਹੈ ਕਿ ਪੂਰੀ ਇਨਵੈਸਟੀਗੇਸ਼ਨ ਕਰਨ ਦੇ ਬਾਅਦ, ਜਾਂਚ ਕਰਨ ਦੇ ਬਾਅਦ ਪੁਲਿਸ ਜਿਹੜਾ ਖੁਲਾਸਾ ਕਰੇਗੀ, ਪ੍ਰੈਸ ਕਾਨਫਰੰਸ ਕਰ ਸਕਦੀ ਹੈ। ਹਾਲਾਂਕਿ ਕਿਹੜੇ ਅਧਿਕਾਰੀ ਵੱਲੋਂ ਪ੍ਰੈਸ ਕਾਨਫਰੰਸ ਹੋਏਗੀ, ਇਹ ਕਹਿਣਾ ਮੁਸ਼ਕਿਲ ਹੈ। ਬਾਕੀ ਹੋਰ ਤੁਹਾਨੂੰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।